ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਜੀ ਆਪਾਂ ਪਿੰਡ ਕਲਾਰਾ, ਜ਼ਿਲ੍ਹਾ ਪਟਿਆਲਾ। ਵਾਲੀਬਾਲ ਉਨਤਾਲੀ ਪਲੱਸ ਆਲ ਓਪਨ ਟੂਰਨਾਮੈਂਟ ਜੀ। ਟੂਰਨਾਮੈਂਟ ਬਹੁਤ ਵਧੀਆ ਹੋਣਾ ਬਾਈ। ਗਰਾਊਂਡ ਵੀ ਰੈਡੀ ਆ ਬਿਲਕੁਲ, ਬਸ ਥੋੜੇ ਟਾਈਮ ਦੇ ਵਿੱਚ ਟਾਈਆਂ ਪੈਣਗੀਆਂ।
ਕੀ ਇਹਦਾ ਫਿਰ ਉਹ ਲਾਈਵ ਲੂਈਵ ਜੇ ਚੱਲਿਆ ਵੀ ਤੈਨੂੰ ਹੀ ਵੀਡੀਓ ਕਾਲ ਕਰਨੀ ਪਈ ਪਹਿਲਾਂ ਤਾਂ।
ਜੱਗਾ ਜੱਗਾ ਜਲਾਲ ਦੀ ਹਾਲ ਫਿੱਟ ਹੋਈ ਜਾਂਦਾ ਹੈ। ਜੱਗੇ ਫਿੱਟ ਆ? ਕੀ ਹਾਲ ਹੈ ਜੀ? ਠੀਕ ਠਾਕ ਹੋ? ਬਾਈ ਅਮਰੀਕ ਕਿੱਥੇ ਆ? ਬਾਕੀ ਕਰਦੇ ਆ ਅਪਡੇਟ ਬਾਈ ਜੋ ਮੈਚ ਚੱਲ ਪਏ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਮੈਚ ਸਟਾਰਟ ਕਰ ਦੇਣੇ ਬਾਈ। ਫਿਰ ਹੁੰਨੇ ਆ ਦੁਬਾਰਾ ਤੋਂ ਲਾਈਵ ਬਾਈ ਜੀ।